ਚਾਰ ਮਹੀਨੇ ਪਹਿਲਾਂ england ਗਏ ਦੋ ਭੈਣਾਂ ਦੇ ਇਕਲੌਤੇ ਭਰਾ ਦੇ ਨਾਲ ਭਾਣਾ ਵਾਪਰ ਗਿਆ ਹੈ। England ਦੇ ਵਿੱਚ ਗਏ ਇਸ ਪੰਜਾਬੀ ਨੌਜਵਾਨ ਦੀ ਜਾਨ ਚਲੀ ਗਈ ਹੈ। ਤਾਂ ਪਿੰਡ ਨੰਗਲ ਬ੍ਰਾਹਮਣਾ ਦਾ ਨੌਜਵਾਨ, ਜਿਸ ਦਾ ਨਾਮ ਕੇਸ਼ਵ ਸ਼ਰਮਾ ਦੱਸਿਆ ਜਾ ਰਿਹਾ ਹੈ, ਜੋ ਕਿ ਕੇਵਲ ਚਾਰ ਮਹੀਨੇ ਪਹਿਲਾਂ england ਗਿਆ ਸੀ, ਤਾਂ ਉੱਥੇ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਤਾਂ ਜਾਣਕਾਰੀ ਦੇ ਮੁਤਾਬਿਕ ਕਾਰਾਂ ਦੀ ਆਪਸੀ ਟੱਕਰ ਦੌਰਾਨ ਕੇਸ਼ਵ ਦੀ ਜਾਨ ਚਲੀ ਗਈ, ਜਿਸ ਨਾਲ ਪਿੰਡ ਅਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਕੇਸ਼ਵ ਸ਼ਰਮਾ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਪਰਿਵਾਰ ਨੇ ਦੱਸਿਆ ਕਿ ਕੇਸ਼ਵ ਆਪਣੀ ਭੈਣ ਦੀ ਮੰਗਣੀ ਦੇ ਲਈ ਭਾਰਤ ਵਾਪਸ ਆਉਣ ਦੀ ਤਿਆਰੀ ਵੀ ਕਰ ਰਿਹਾ ਸੀ, ਪਰ ਇਸ ਤੋਂ ਪਹਿਲਾਂ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ। ਕੇਸ਼ਵ ਸ਼ਰਮਾ ਦੀ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਮਾਤਮ ਛਾ ਗਿਆ ਤੇ ਹਰ ਕਿਸੇ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਨੇ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਪਰਿਵਾਰ ਹੈ ਜਿਹੜਾ ਗਹਿਰੇ ਸਦਮੇ ਦੇ ਵਿੱਚ ਹੈ, ਕਿਉਂਕਿ ਉਹਨਾਂ ਦੇ ਗੱਭਰੂ ਨੌਜਵਾਨ ਦੀ england ਦੇ ਵਿੱਚ ਜਾਨ ਚਲੀ ਗਈ ਹੈ। ਦੋ ਭੈਣਾਂ ਦਾ ਇਹ ਇਕਲੌਤਾ ਭਰਾ ਸੀ ਤੇ ਆਪਣੀ ਭੈਣ ਦੀ ਜੋ ਮੰਗਣੀ ਹੋਣੀ ਸੀ ਉਸ ਦੇ ਲਈ ਇਸ ਨੌਜਵਾਨ ਨੇ ਭਾਰਤ ਆਉਣਾ ਸੀ, ਪਰ ਸਾਰੇ ਚਾਅ ਅਧੂਰੇ ਰਹਿ ਗਏ ਨੇ, ਕਿਉਂਕਿ ਚਾਰ ਮਹੀਨੇ ਪਹਿਲਾਂ ਇਹ ਗੱਭਰੂ england ਗਿਆ ਸੀ ਤਾਂ ਹੁਣ ਉੱਥੇ ਇਸ ਦੀ ਜਾਨ ਚਲੀ ਗਈ ਹੈ। ਇੱਕ ਸੜਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਕੇਸ਼ਵ ਨਾਮੀ ਅ, ਪੰਜਾਬੀ ਨੌਜਵਾਨ ਦੀ ਜਾਨ ਚਲੀ ਗਈ। ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਇੱਕ ਭੈਣ ਦੀ ਅ, ਹੁਣ ਮੰਗਣੀ ਹੋਣੀ ਸੀ ਜਿਸ ਦੀ ਉਹ ਤਿਆਰੀ ਕਰ ਰਿਹਾ ਸੀ, ਤਾਂ ਭਾਰਤ ਆਉਣਾ ਸੀ, ਇਸਨੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣਾ ਸੀ, ਪਰ ਸਾਰੇ ਚਾਅ ਨੇ ਜਿਹੜੇ ਹੁਣ ਅਧੂਰੇ ਰਹਿ ਗਏ। ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਉੱਥੇ ਹੀ ਪਿੰਡ ਦੇ ਵਿੱਚ ਵੀ ਮਾਤਮ ਛਾ ਗਿਆ।
ਕੋਈ ਦੂਸਰਾ ਪਰਿਵਾਰ ਨਹੀਂ ਗਾ, ਪਰ ਮੈਂ ਕੀ ਕੀ ਦੱਸ ਸਕਦਾ ਇਹ ਪਰਿਵਾਰ ਬਾਰੇ। ਘਰ ਦਾ ਕੰਮ ਹੀ ਖਤਮ ਹੋ ਗਿਆ। ਉਹ ਇੱਕੋ ਬੱਚਾ ਨਾ ਦੋਹਾਂ ਭਰਾਵਾਂ ਤੇ ਰੱਬ ਨੇ ਉਹ ਵੀ ਖੋਹ ਲਿਆ। ਫਿਰ ਤੰਗੀ ਪਤਾ ਨਹੀਂ ਕਿੰਨੀ ਕੁ ਵੀ ਕੀ ਅਸੀਂ ਉਹਦਾ ਦਰਸ਼ਨ ਵੀ ਨਹੀਂ ਕਰ ਸਕਦੇ। ਤੇ ਕੋਈ ਗੱਲ ਕਰਨ ਵਾਲੀ ਨਹੀਂ ਜੀ, ਮੈਂ ਕੀ ਕਹਿ ਸਕਦਾ, ਮੈਂ ਬਿਆਨ ਹੀ ਨਹੀਂ ਕੋਈ ਉਹਨਾਂ ਬਾਰੇ ਕਰ ਸਕਦਾ ਵੀ ਇਹੋ ਜਿਹਾ ਨੇਕ ਪਰਿਵਾਰ ਸੀ, ਅੱਜ ਤੱਕ ਮੈਂ ਕੁੱਤੇ ਨੂੰ ਡੰਡਾ ਨਹੀਂ ਮਾਰਿਆ ਨਾ। ਤੇ ਮਾਲਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ, ਜਿਹੜਾ ਘਰ ਹੀ ਬਰਬਾਦ ਹੋ ਗਿਆ। ਮਤਲਬ ਉਹ ਬੱਚਾ ਉਹ ਬੱਚਾ ਇਹਨਾਂ ਦਾ ਸੀ, ਉਹਦੇ ਸਿਰ ਤੇ ਉੱਡੇ ਫਿਰਦੇ ਸੀ। ਤੇ ਕੀ ਕਰਨੇ ਨੇ ਕੋਠੇ, ਜ਼ਿਆਦਾ ਤੰਗੀ ਕਰਨੀ ਹੈ, ਅਸਲੀ ਜ਼ਿਆਦਾ ਤਾਂ ਉਹ ਨੇ ਜਿਹਨਾਂ ਨਾਲ ਪੈਸੇ ਨਾਲ ਗੱਲਾਂ ਕਰਨੀਆਂ ਜਾਂ ਕੋਠੇ ਨਾਲ ਗੱਲਾਂ ਕਰਨੀਆਂ।